ਸਾਡੇ ਪੰਜਾਬੀਆਂ ਦਾ ਮੰਨ ਲਾ ਪਹਿਲਾ ਸ਼ਿੰਗਾਰ ਹੈ ਨੁਕਰਾ।
ਆਹੋ, ਨੁਕਰਾ।
ਠੀਕ ਹੈ ਜੀ, ਇਹਨੂੰ ਨੁਕਰਾ ਕਹਿੰਦੇ ਆ।
ਜੀ ਜੀ
ਨੁਕਰਾ ਇਹ ਪੰਜਾਬੀਆਂ ਦੀ ਖਾਸ ਪਸੰਦ ਹੈ, ਜਿਹਨੂੰ ਲੱਗਦਾ ਹਰ ਇੱਕ ਬੰਦਾ ਮੰਨ ਲਾ ਨੁਕਰਾ ਲੈ ਸਕਦਾ। 6-7 ਵਛੇਰੀਆਂ ਦਿੱਤੀਆਂ ਘੋੜੇ ਨੇ, 2-3 ਬਿੱਲੀਆਂ ਅੱਖਾਂ ਦੀਆਂ ਦਿੱਤੀਆਂ, 2-3 ਕਾਲੀਆਂ ਦੀਆਂ ਦਿੱਤੀਆਂ।
ਜੀ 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 ਜੀ।
ਬਹੁਤ ਚੰਗਾ ਸੁਨੱਖਾਪਣ ਪੂਰਾ, ਇਹ ਨਹੀਂ ਕੋਈ ਇਹਨੂੰ ਸਰੀਰ ਪੜਾ ਹੈ।
ਸਰੀਰ ਵੱਲੋਂ ਵੀ ਪੂਰਾ ਤਕੜਾ ਹੈ
ਬਹੁਤ ਕਾਇਮ ਘੋੜਾ ਜੀ, ਬਹੁਤ ਸੋਹਣਾ ਘੋੜਾ। ਹਾਂ, ਅਸੀਂ ਬਰੀਡਿੰਗ ਸ਼ੁਰੂ ਕਰਤੀ।
ਜੀ।
31,000 ਰੁਪਇਆ ਫੀਸ ਹੈ ਜੀ।
ਜੀ, ਤੇ ਪਰ ਤੁਸੀਂ
6-7 ਰਿਜ਼ਲਟ ਆ ਗਏ, ਬਹੁਤ ਚੰਗੇ ਬੱਚੇ ਆਏ ਆ ਜੀ। ਘੋੜੇ ਨੂੰ ਜੀ ਜਿਵੇਂ ਪੁਰਾਣੇ ਬਜ਼ੁਰਗਾਂ ਦੇ ਘੋੜਾ ਤੇ ਫੋੜਾ ਪਲੋਸੇ ਵੱਧਦੇ ਆ, ਖੁਰਾਕਾਂ ਨਾਲ ਘੋੜੇ ਨਹੀਂ ਵੱਧਦੇ।
ਜੀ ਜੀ ਓਕੇ ਜੀ
ਜਿਹਨੂੰ ਕਹਿੰਦੇ ਮੰਨ ਲਾ ਹੱਥ ਫੇਰੀ ਜ਼ਰੂਰੀ ਹੈ।
ਜੀ।
ਜੇ ਮੈਂ ਘਰੇ ਪਿਆਰ ਮੁਹੱਬਤ ਜ਼ਰੂਰੀ ਹੈ, ਜਿੰਨਾ ਕਿ ਇਹਦੇ ਨਾਲ ਪਿਆਰ ਕਰੋਗੇ ਓਨਾ ਕੁ ਮੰਨ ਲਾ ਵੀ ਇਹ ਵਧੀਆ।
ਮਤਲਬ ਪਿਆਰ ਮੁਹੱਬਤ ਜ਼ਰੂਰੀ ਹੈ, ਉਹ ਪਿਆਰ ਦਾ ਭੁੱਖਾ ਜੀ
ਤਾਂ ਉਸ ਬੰਦੇ ਨੂੰ ਇਹ ਗੱਲ ਕਹਿ ਰਹੇ ਆ ਵੀ ਘੋੜੀ ਸੂਣ ਲਵੇ, ਸੂਣ ਘੋੜੀ ਲਵੇ, ਬੱਚਾ ਆਵੇ, ਉਹਦਾ ਵਪਾਰ 'ਚ ਵੀ ਧਿਆਨ ਪਵੇ, ਉਹਦਾ ਮੰਨ ਕੇ ਚਲੋ ਵੀ ਇਹ ਵੀ ਹੋਵੇ ਵੀ ਬਾਈ ਮੈਨੂੰ ਚਾਰ ਪੈਸੇ ਵੀ ਮਿਲਦੇ ਆ।
ਜੀ। ਸੁਣ ਲਓ। ਹਾਂ ਜੀ ਜੀ ਜੀ।
ਇਹ ਨਾ ਹੋਵੇ ਇਕੱਲੀ ਹੁਣ ਨਿਰੀ ਭਰੀ ਇਹ ਗੱਲ ਕਹਦੇ ਮੈਨੂੰ ਲੈਦੀ ਚੱਕਣੀ ਪੈ ਜੀ।
Jan Hetaishi, TRP नहीं भरोसा आपका।
ਸਤਿ ਸ਼੍ਰੀ ਅਕਾਲ ਜੀ, ਮੈਂ ਸੰਦੀਪ ਸ਼ਰਮਾ ਇੱਕ ਵਾਰੀ ਫੇਰ ਦੇਖ ਰਿਹਾ ਤੁਸੀਂ ਘੋੜਿਆਂ ਦੇ ਮੇਲੇ ਦੇ ਵਿੱਚ ਇੱਕ ਹੋਰ ਜਿਹੜਾ ਘੋੜਾ ਹੈਗਾ ਸਫੇਦ ਰੰਗ ਦਾ, ਲਗਾਤਾਰ ਇਹ ਖਿੱਚ ਦਾ ਕੇਂਦਰ ਬਣਿਆ ਹੋਇਆ। ਜਿਹੜੇ ਵੀ ਇੱਥੇ ਘੋੜਾ ਦਾ ਮੇਲੇ ਦੇ ਵਿੱਚ ਪਹੁੰਚੇ ਹੋਏ ਆ, ਲਾਈਵ ਤਸਵੀਰਾਂ ਤੁਸੀਂ ਇਸ ਵੇਲੇ ਦੀਆਂ ਦੇਖ ਰਹੇ ਹੋ ਕਿ ਜਗਰਾਉਂ ਘੋੜਿਆਂ ਦੇ ਮੇਲੇ ਤੇ ਇਸ ਟਾਈਮ ਜਿਹੜਾ ਘੋੜਾ ਹੈਗਾ ਇਹਨੂੰ ਲੈ ਕੇ ਆਏ ਹੈ ਖੋਲ ਕੇ ਬਾਹਰ ਤੁਰੇ ਫੇਰੇ ਲਈ। ਸੋ ਗੱਲਬਾਤ ਕਰਦੇ ਆ ਬਾਈ ਜੀ ਉਹਨਾਂ ਨਾਲ ਕਿ ਕੀ ਹੈ ਘੋੜੇ ਦੀ ਨਸਲ ਕੀ ਹੈ ਤੇ ਕੀ ਨਾਮ ਹੈ ਘੋੜੇ ਦਾ। ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸ਼ੁਭ ਨਾਮ?
ਸਤਿ ਸ਼੍ਰੀ ਅਕਾਲ ਜੀ, ਲਖਵਿੰਦਰ ਸਿੰਘ ਜੀ।
ਤੁਸੀਂ ਬੜਾ ਭਾਜੀ ਅੱਜ ਹਾਸੀ ਨਹੀਂ ਰਹੇ, ਕਿਉਂ ਐਦਾਂ ਕਿਉਂ?
ਨਹੀਂ ਜੀ, ਨਹੀਂ
ਇਹ ਘੋੜਿਆਂ ਦੇ ਮੇਲੇ 'ਚ ਆ ਕੇ ਤੁਸੀਂ ਇਹੋ ਜਿਹਾ ਜੁਰਮ ਕਿਉਂ ਕਰ ਰਹੇ ਹੋ?
ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਜੀ।
ਅੱਛਾ, ਕੀ ਕਹਿੰਦੇ ਹੋ ਫਿਰ ਅੱਜ ਨੁਕਰਾ ਘੋੜੇ ਬਾਰੇ ਅਸੀਂ ਤੁਹਾਡੇ ਤੋਂ ਸੁਣਨਾ, ਕੀ ਕਹਿੰਦੇ ਹੋ?
ਹਾਂ, ਦੇਖੋ ਜੀ, ਇਹ ਪੰਜਾਬੀ ਬਰੀਡ ਹੈ ਜੀ, ਠੀਕ ਹੈ।
ਜੀ ਜੀ।
ਸਾਡੇ ਪੰਜਾਬੀਆਂ ਦਾ ਮੰਨ ਲਾ ਪਹਿਲਾ ਸ਼ਿੰਗਾਰ ਹੈ ਨੁਕਰਾ।
ਆਹੋ, ਨੁਕਰਾ। ਮਤਲਬ ਜੀ ਜੀ।
ਠੀਕ ਹੈ ਜੀ, ਇਹਨੂੰ ਨੁਕਰਾ ਕਹਿੰਦੇ ਆ। ਨੁਕਰਾ ਇਹ ਪੰਜਾਬੀਆਂ ਦੀ ਖਾਸ ਪਸੰਦ ਹੈ, ਜਿਹਨੂੰ ਲੱਗਦਾ ਹਰ ਇੱਕ ਬੰਦਾ ਮੰਨ ਲਾ ਨੁਕਰਾ ਲੈ ਸਕਦਾ।
ਅੱਛਾ
ਮਾਲਵਾੜੀ ਦਾ ਐਂ ਵੀ ਮਾਲਵਾੜੀ ਦੇ ਕੱਟ ਕਟੌਤੀ ਤੇ ਬਹੁਤ ਜ਼ਿਆਦਾ ਹੁੰਦੀ ਹੈ, ਉਹਨੂੰ ਮੰਨ ਲਾ ਪੈਸਾ ਜ਼ਿਆਦਾ ਹੋ ਜਾਂਦਾ, ਲੋਕ ਸੇਲ ਕਰਨ 'ਚ ਮਾਲੇ ਪ੍ਰੋਬਲਮ ਆਉਂਦੀ ਹੈ।
ਜੀ। ਹੂੰ ਅੱਛਾ
ਇਹਨੂੰ ਮੰਨ ਲਾ ਹਰ ਇੱਕ ਬੰਦਾ ਸਾਂਭ ਸਕਦਾ, ਬਹੁਤ ਵਫਾਦਾਰ ਹੈ।
ਹੂੰ ਜੀ।
ਥੋੜ੍ਹਾ ਜਿਹਾ ਜਿਹੜਾ ਮਾਲਵਾੜੀ ਘੋੜਾ ਉਹ ਮੰਨ ਕੇ ਚੱਲ ਥੋੜ੍ਹਾ ਜਿਹਾ ਜਿੱਦੀ, ਜਿਹਨੂੰ ਆਪਾਂ ਕਹਿ ਦਿੰਦੇ ਥੋੜ੍ਹਾ ਜਿਹਾ ਅੜਬ ਸੁਭਾਅ ਦਾ ਕਹਿ ਸਕਦੇ, ਉਹ ਹਿਸਾਬ ਹੁੰਦਾ।
ਅੱਛਾ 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 ਜੀ ਜੀ ਜੀ।
ਬਹੁਤ ਅੱਛੀ ਬਰੀਡ ਹੈ, ਬਹੁਤ ਨਾਈਸ ਘੋੜਾ, ਠੀਕ ਹੈ। ਬੜੇ ਚੰਗੇ ਰਿਜ਼ਲਟ ਆਏ ਆ।
ਹੂੰ
6-7 ਵਛੇਰੀਆਂ ਦਿੱਤੀਆਂ ਘੋੜੇ ਨੇ, 2-3 ਬਿੱਲੀਆਂ ਅੱਖਾਂ ਦੀਆਂ ਦਿੱਤੀਆਂ, 2-3 ਕਾਲੀਆਂ ਦੀਆਂ ਦਿੱਤੀਆਂ।
ਜੀ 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 ਜੀ।
ਬਹੁਤ ਚੰਗਾ ਸੁਨੱਖਾਪਣ ਪੂਰਾ, ਇਹ ਨਹੀਂ ਕੋਈ ਇਹਨੂੰ ਸਰੀਰ ਪੜਾ ਹੈ।
ਸਰੀਰ ਵੱਲੋਂ ਵੀ ਪੂਰਾ ਤਕੜਾ ਹੈ
ਬਹੁਤ ਕਾਇਮ ਘੋੜਾ ਜੀ, ਬਹੁਤ ਸੋਹਣਾ ਘੋੜਾ, ਠੀਕ ਹੈ।
ਜੀ
ਕਿਸੇ ਗੱਲ ਦੀ ਬਹੁਤ ਮਿਹਨਤ ਕੀਤੀ ਹੈ ਬੱਚੇ ਨੇ ਸਾਡੇ ਨੇ,
ਜੀ।
ਤੇ
ਠੀਕ ਹੈ, ਇਹ ਸਾਡੇ ਬੱਚਿਆਂ ਦਾ ਸ਼ੌਂਕ ਹੈ।
ਅੱਛਾ,
ਹਾਂ, ਇਹ ਸਾਡੇ ਬੱਚਿਆਂ ਦਾ ਸ਼ੌਂਕ ਹੈ ਜੀ।
ਜੀ, ਤੇ ਜਿਵੇਂ ਤੁਸੀਂ ਮਾਲਵਾੜੀ ਤੇ ਇਹਦੇ ਵਿੱਚ ਫਰਕ ਦੱਸ ਰਹੇ ਸੀ, ਕੁਝ ਹੋਰ ਚੀਜ਼ਾਂ ਦੱਸੋ।
ਦੇਖੋ,
ਇੱਕ ਘੋੜੇ ਦਾ ਨਾਮ ਕੀ ਹੈ ਪਹਿਲਾਂ? ਦਿਲਬਾਗ।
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 ਹਾਂਜੀ, ਇਹ ਹੈਗਾ ਜੀ ਬੈਲਾਰੂਸ ਦਾ ਬੱਚਾ ਹੈ।
ਜੀ।
ਠੀਕ ਹੈ, ਅਸੀਂ ਸੇਲ ਕੀਤਾ ਸੀ, ਇਹ ਲਿਆ ਸੀਗਾ।
ਅੱਛਾ। ਅੱਛਾ।
ਬੈਲਾਰੂਸ ਦਾ ਬੱਚਾ ਇਹ।
ਜੀ।
ਠੀਕ ਹੈ ਜੀ।
ਜੀ, ਤੁਸੀਂ ਖਰੀਦਿਆ ਇਹ?
ਹਾਂ, ਖਰੀਦਿਆ ਸੀ।
ਬੈਲਾਰੂਸ ਦਾ ਬੱਚਾ, ਤਾਂ ਕਰਕੇ।
ਹਾਂਜੀ।
ਤੇ ਉਸ ਤੋਂ ਬਾਅਦ ਹੁਣ ਤੁਸੀਂ ਇਹਦੀ ਬਰੀਡਿੰਗ ਸ਼ੁਰੂ ਕਰ ਜੀ।
ਹਾਂ, ਅਸੀਂ ਬਰੀਡਿੰਗ ਸ਼ੁਰੂ ਕਰਤੀ। 31,000 ਰੁਪਇਆ ਫੀਸ ਹੈ ਜੀ।
ਜੀ, ਤੇ ਪਰ
6-7 ਰਿਜ਼ਲਟ ਆ ਗਏ, ਬਹੁਤ ਚੰਗੇ ਬੱਚੇ ਆਏ ਆ ਜੀ।
ਜੀ, ਪਰ ਤੁਸੀਂ ਕਹਿੰਦੇ ਇਹ ਵਫਾਦਾਰ ਹੈ।
ਵਫਾਦਾਰ ਦਾ ਮਤਲਬ ਜਿੱਦੀ ਘੋੜੇ ਨਹੀਂ ਕਹਿ ਸਕਦੇ ਇਹਨਾਂ ਨੂੰ, ਨੁਕਰੇ ਨੂੰ ਜਿੱਦੀ ਨਹੀਂ ਕਹਿ ਸਕਦੇ।
ਜਿੱਦੀ ਨਹੀਂ ਹੈਗਾ। ਜੀ ਜੀ, ਅੱਛਾ, ਇਹ ਸ਼ਾਂਤ ਸੁਭਾਅ ਹੁੰਦੇ ਜਾਂ ਅਗਰੈਸ਼ਨ ਦੇ?
ਹਾਂ, ਇਹਨੂੰ ਇਹ ਨਹੀਂ ਵੀ ਮੇਰਾ ਘੋੜਾ ਨੁਕਰਾ ਹੈ ਤਾਂ ਮੈਂ ਨੁਕਰੇ ਨੂੰ ਕਹਿ ਰਿਹਾ ਹਾਂ ਵੀ ਸਾਰੇ ਨੁਕਰੇ ਘੋੜੇ ਮੰਨ ਲਾ ਥੋੜੇ ਜਿਹੇ ਅੱਛੀ ਬਰੀਡ ਦੇ ਹੁੰਦੇ।
ਨਹੀਂ ਨਹੀਂ, ਮੈਂ ਸਮਝ ਗਿਆ। ਜੀ ਜੀ, ਨਹੀਂ, ਮੈਂ ਇਹ ਪੁੱਛਣਾ ਚਾਹੁੰਦਾ ਜਿਵੇਂ ਇਹ ਸ਼ਾਂਤ ਸੁਭਾਅ ਦੇ ਹੁੰਦੇ ਜਾਂ ਅਗਰੈਸਿਵ ਹੁੰਦੇ ਆ?
ਨਹੀਂ, ਇਹ ਸ਼ਾਂਤ ਸੁਭਾਅ ਦੇ ਹੁੰਦੇ ਆ।
ਅੱਛਾ,
ਥੋੜਾ ਜਿਹਾ ਮਾਲਵਾੜੀ ਘੋੜਾ ਉਹ ਥੋੜਾ ਜਿਹਾ ਜੋਸ਼ੀ ਵਾਲਾ।
ਜੋਸ਼ੀਲਾ। ਅੱਛਾ, ਇਹ ਮਤਲਬ ਆਰਾਮ ਨਾਲ ਸ਼ਾਂਤ ਸੁਭਾਅ ਦੇ ਘੋੜੇ ਹੁੰਦੇ ਆ। ਇਹਨਾਂ ਦੀ ਕਿਸਮ ਜਿਹੜੀ ਹੈਗੀ ਹੈ ਨੁਕਰੇ ਦੀ ਉਹ ਇਹ।
ਹਾਂਜੀ, ਹਾਂ, ਇਹਨਾਂ ਦੀ ਕਿਸਮ ਹੈ ਪੰਜਾਬੀ ਸਾਡੀ ਜਿਹੜੋ ਮੰਨ ਲਾ ਜੋ ਕਹਿੰਦੇ ਅਸੀਂ ਨੇਚਰ, ਉਹ ਘੋੜਿਆਂ ਦੇ ਇਹਨਾਂ ਦੇ ਵਿੱਚ ਹੈਗਾ।
ਜੀ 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 ਜੀ, ਜਿਵੇਂ ਤੋਰਾ ਫੇਰਾ, ਇਸ ਟਾਈਮ ਇਹਨੂੰ ਤੋਰੇ ਫੇਰੇ ਲਈ ਲੈ ਕੇ ਆਏ ਹੋਏ ਆ ਜੀ।
ਹਾਂਜੀ, ਤੋਰੇ ਫੇਰੇ ਵਾਸਤੇ ਲੈ ਕੇ।
ਤੇ ਤੋਰਾ ਫੇਰਾ ਕਿੰਨਾ ਕੁ ਜ਼ਰੂਰੀ ਹੁੰਦਾ ਹੈ ਹਰ ਦਿਨ?
ਘੋੜੇ ਨੂੰ ਜੀ ਜਿਵੇਂ ਪੁਰਾਣੇ ਬਜ਼ੁਰਗਾਂ ਦੇ ਘੋੜਾ ਤੇ ਫੋੜਾ ਪਲੋਸੇ ਵੱਧਦੇ, ਖੁਰਾਕਾਂ ਨਾਲ ਘੋੜੇ ਨਹੀਂ ਵੱਧਦੇ।
ਜੀ ਜੀ, ਓਕੇ ਜੀ,
ਜਿਹਨੂੰ ਕਹਿੰਦੇ ਮੰਨ ਲਾ ਹੱਥ ਫੇਰੀ ਜ਼ਰੂਰੀ ਹੈ।
ਜੀ, ਮਤਲਬ ਪਿਆਰ ਮੁਹੱਬਤ ਜ਼ਰੂਰੀ ਹੈ, ਉਹ ਪਿਆਰ ਦਾ ਭੁੱਖਾ।
ਜੇ ਮੈਂ ਘਰੇ ਪਿਆਰ ਮੁਹੱਬਤ ਜ਼ਰੂਰੀ ਹੈ, ਜਿੰਨਾ ਕਿ ਇਹਦੇ ਨਾਲ ਪਿਆਰ ਕਰੋਗੇ ਓਨਾ ਕੁ ਮੰਨ ਲਾ ਵੀ ਇਹ ਵਧੀਆ।
ਜੀ, ਅੱਛਾ
ਜੇ ਇਹਨੂੰ ਮੰਨ ਲਾ ਘਰੇ ਲਿਜਾ ਕੇ ਮੈਂ ਖੁਰਾਕ ਹੀ ਨਾ ਪਾਊਂਗਾ ਜਾਂ ਮੈਂ ਇਹਦੇ ਹੱਥ ਫੇਰੀ ਨਾ ਫੇਰੂੰਗਾ, ਫਿਰ ਇਹ ਘੋੜਾ ਨਹੀਂ ਰਹਿ ਜਾਂਦਾ।
ਅੱਛਾ,
ਫਿਰ ਇਹਨੂੰ ਮੰਨ ਲਾ ਵੀ ਵਪਾਰ ਵਰਗ 'ਚ ਲੈ ਜਾਂਦੇ ਲੋਕ, ਕਿਸੇ ਪਾਸੇ ਹੋਰ ਲੈ ਜਾਂਦੇ।
ਹਾਂ ਜੀ,
ਇਹਦਾ ਜੀ ਸ਼ਾਂਤ ਸੁਭਾਅ ਦੇ ਨਾਲ ਜਾਂ ਪਿਆਰ ਨਾਲ ਪਾਲਣ ਵਾਲੇ ਬੱਚੇ ਆ ਜੀ।
ਅੱਛਾ, ਓਕੇ।
ਓਕੇ, thank you.
ਮਤਲਬ ਆ ਤੁਸੀਂ ਸਾਡੀ ਜਾਣਕਾਰੀ ਦੇ ਵਿੱਚ ਬਹੁਤ ਵਾਧਾ ਕੀਤਾ, ਧੰਨਵਾਦ। ਮਤਲਬ ਤੁਸੀਂ ਇਹ ਦੱਸਿਆ ਕਿ ਜਿਹੜੇ ਘੋੜੇ ਨੂੰ ਇਹ ਨਹੀਂ ਕਿ ਬਾਲੀ ਖਰੀਦ ਲਿਆ ਤੇ ਘਰੇ ਜਾ ਕੇ ਬੰਨ੍ਹਤਾ, ਚਾਰਾ ਪਾਈ ਚੱਲੋ, ਉਹਦਾ ਪਿਆਰ ਮੁਹੱਬਤ ਉਹ ਵੀ ਬਹੁਤ ਜ਼ਰੂਰੀ ਹੈ, ਹੱਥ ਫੇਰੀ ਜ਼ਰੂਰੀ ਹੈ,
ਹੱਥ ਫੇਰੀ ਜ਼ਰੂਰੀ ਹੈ ਜੀ। ਹਾਂ, ਹੱਥ ਫੇਰੀ ਘੋੜੇ ਵਾਸਤੇ ਬਹੁਤ ਜ਼ਰੂਰੀ ਹੈ, ਜਿਹਨੂੰ ਜ਼ਰੂਰੀ ਹੈ ਜੀ, ਹਰ ਰੋਜ਼ ਜ਼ਰੂਰੀ ਹੈ ਘੋੜੇ ਨੂੰ।
ਤੇ ਸ਼ਾਮ ਨੂੰ ਏਦਾਂ ਤੋਰਾ ਫੇਰਾ ਵੀ ਜ਼ਰੂਰੀ ਹੈ। ਜੀ ਜੀ
ਮੰਨ ਕੇ ਚੱਲ ਜਿਹੜੇ ਬੰਦਾ ਘੋੜਾ ਰੱਖਦਾ ਉਹਨੂੰ 2-4 ਕਿਲੋਮੀਟਰ ਘੋੜੇ ਨੂੰ ਤੋਰਨਾ ਬਹੁਤ ਜ਼ਰੂਰੀ ਹੈ।
ਜੀ, ਤੇ ਇਹ 3 ਸਾਲ 'ਚ ਇੰਨਾ 68 ਦਾ ਕੱਦ ਕੱਢ ਬੈਠਾ ਹੈ।
ਦੇਖੋ ਜੀ, ਇਹ ਤਾਂ ਸਾਡੇ ਬੱਚਿਆਂ ਦੀ ਮਿਹਨਤ ਹੈ ਜਿਹਨੂੰ ਅਸੀਂ ਕਹਿ ਸਕਦੇ ਹਾਂ, ਠੀਕ ਹੈ ਨੇ ਇੰਨਾ ਕੋਈ ਬੰਦਾ ਕਹਿ ਦੇ, ਠੀਕ ਹੈ।
ਜੀ ਜੀ
ਬਹੁਤ ਨਾਮੀ ਜਿਹੜੇ ਬੰਦੇ ਨਾਮੀ ਬਹੁਤ ਸਾਡੇ ਪੰਜਾਬ ਦੇ ਵਿੱਚ ਬੈਠੇ ਆ, ਉਹਨਾਂ ਬੰਦਿਆਂ ਕੋਲੇ ਉਹਦੀਆਂ ਵਛੇਰੀਆਂ ਤੇ ਘੋੜੇ ਆ।
ਜੀ, ਬਿਲਕੁਲ ਠੀਕ ਹੈ। ਅੱਜ ਕੱਲ੍ਹ ਪੰਜਾਬ ਦੇ ਵਿੱਚ ਇਹਦਾ ਵੀ ਬੜਾ ਟ੍ਰੈਂਡ ਹੋ ਗਿਆ ਸ਼ੇਅਰਿੰਗਾਂ ਦਾ, ਆ ਜਿਹੜਾ ਘੋੜੇ ਰੱਖਣ ਦਾ, ਤੇ ਇਹ ਲੋਕਾਂ ਨੇ ਜਿਹਨੇ ਨਵੇਂ ਘੋੜੇ ਰੱਖਣੇ ਹੋਣ ਉਹਨੂੰ ਤੁਸੀਂ ਕਿਹੋ ਜਿਹੀ ਸਲਾਹ ਦਿਓਗੇ? ਜਿਹਨੇ ਕਦੀ ਨਾ ਰੱਖਿਆ ਹੋਵੇ ਉਹਨੂੰ ਕਿੱਦਾਂ ਸ਼ੁਰੂਆਤ ਕਰਨੀ ਚਾਹੀਦੀ?
ਅਸੀਂ ਤਾਂ ਉਸ ਬੰਦੇ ਨੂੰ ਇਹ ਗੱਲ ਕਹਿ ਰਹੇ ਹਾਂ ਵੀ ਘੋੜੀ ਸੂਣ ਲਵੇ, ਸੂਣ ਘੋੜੀ ਲਵੇ, ਬੱਚਾ ਆਵੇ, ਉਹਦਾ ਵਪਾਰ 'ਚ ਵੀ ਧਿਆਨ ਪਵੇ, ਉਹਦਾ ਮੰਨ ਕੇ ਚਲੋ ਵੀ ਇਹ ਵੀ ਹੋਵੇ ਵੀ ਬਾਈ ਮੈਨੂੰ ਚਾਰ ਪੈਸੇ ਵੀ ਮਿਲਦੇ ਆ, ਇਹ ਨਾ ਹੋਵੇ ਇਕੱਲੀ ਹੁਣ ਨਿਰੀ ਭਰੀ ਇਹ ਗੱਲ ਕਹਦੇ ਮੈਨੂੰ ਲੈਦੀ ਚੱਕਣੀ ਪੈ ਜੀ।
ਜੀ, ਸੂਣ ਲਵੇ। ਹਾਂ ਜੀ ਜੀ। ਜੀ, ਬਿਲਕੁਲ ਠੀਕ ਹੈ ਜੀ,
ਉਹਨੂੰ ਚਾਰ ਪੈਸੇ ਵੀ ਬਣਨ, ਉਹ ਮੇਲਿਆਂ ਤੇ ਵੀ ਆਵੇ, ਨਵਾਂ ਬੰਦਾ ਆਵੇ, ਘੋੜੀ ਸੂਣ ਲਵੇ, ਵਧੀਆ ਲੈਣ ਦੀ ਘੋੜੀ ਲਵੇ।
ਬਿਲਕੁਲ ਠੀਕ ਹੈ।
ਹਾਂਜੀ, thank you sir, ਬਹੁਤ ਬਹੁਤ ਮਿਹਰਬਾਨੀ।
ਧੰਨਵਾਦ ਭਾਜੀ, ਧੰਨਵਾਦ, thank you ਜੀ, ਧੰਨਵਾਦ। ਤੇ ਤੁਸੀਂ ਆਪਣਾ ਫਾਰਮ ਦਾ ਨਾਮ ਨਹੀਂ ਦੱਸਿਆ ਬਾਈ ਜੀ।
ਬਾਈ ਜੀ, ਸਾਡਾ ਪਿੰਡ ਹੈ ਘਨੌਰੀ ਕਲਾਂ, ਠੀਕ ਹੈ, ਸੰਗਰੂਰ ਦੇ ਸ਼ੇਰਪੁਰ ਦੇ ਸੰਨ ਦੇ ਵਿੱਚ ਪੈਂਦਾ ਹੈ, ਵੱਡੇ ਰੋਡ ਦੇ ਉੱਤੇ ਘਨੌਰੀ ਕਲਾਂ।
ਜੀ, ਬਿਲਕੁਲ ਜੀ, ਬਿਲਕੁਲ ਠੀਕ ਹੈ ਜੀ, ਠੀਕ ਹੈ ਜੀ, ਧੰਨਵਾਦ ਜੀ।
ਠੀਕ ਹੈ, thank you sir, thank you sir,
ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਗੱਲ ਕਰਕੇ, ਤੁਸੀਂ ਸਾਡੀ ਜਾਣਕਾਰੀ 'ਚ ਬਹੁਤ ਵਾਧਾ ਕੀਤਾ ਕਿ ਘੋੜਾ ਤੇ ਫੋੜਾ ਜਿੰਨਾ ਪਲੋਸੇ ਵੱਧਦੇ ਆ।
ਬਹੁਤ ਬਹੁਤ thank you ਯਾਰ, ਪਲੋਸੇ ਵਾਧੇ।
ਸੋ ਧੰਨਵਾਦ ਜੀ।
Thank you sir, thank you, thank.
ਸੋ ਇਹ ਸੀ ਸਾਡੇ ਨਾਲ ਬਾਈ ਜੀ ਹੋਣੀ, ਜਿਨ੍ਹਾਂ ਨੇ ਸਾਡੀ ਜਾਣਕਾਰੀ 'ਚ ਬਹੁਤ ਵਾਧਾ ਕੀਤਾ ਔਰ ਘੋੜਿਆਂ ਬਾਰੇ ਵੀ ਸਾਨੂੰ ਬਹੁਤ ਚੰਗੀ ਨੌਲੇਜ ਦਿੱਤੀ। ਉਹ ਹੋਰ ਵੀ ਵੱਖ-ਵੱਖ ਜਿਹੜੇ ਦੋਸਤ ਭਰਾਵਾਂ ਨਾਲ ਜ਼ਰੂਰ ਮਿਲਾਂਗੇ। ਦੇਖਦੇ ਰਹੋ, ਬਣੇ ਰਹੋ Jan Hetaishi। ਧੰਨਵਾਦ।